ਮਸ਼ਹੂਰ ਵਲੌਗਰ ਤੇ ਇੰਸਟਾਗ੍ਰਾਮਰ Meku Dhillon ਤੇ ਉਸਦੇ ਪਤੀ Anmol Gill ਨੂੰ ਇੰਨੇ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਟਰੋਲ ਹੋਣ ਦਾ ਕਾਰਨ ਹੈ Meku Dhillon ਆਪਣੇ ਪੇਕੇ ਘਰ ਦੇ ਵਿੱਚ ਪਿਛਲੇ ਕਈ ਸਮੇਂ ਤੋਂ ਰਹਿ ਰਹੀ ਹੈ ਤੇ ਉਹ ਕਿਸੇ ਵੀ ਵਲੌਗ ਦੇ ਵਿੱਚ Anmol Gill ਦੇ ਨਾਲ ਨਜ਼ਰ ਨਹੀਂ ਆ ਰਹੀ ਤੇ ਹਾਲ ਹੀ ਦੇ ਵਿੱਚ ਉਸਨੇ ਲੋਕਾਂ ਦੇ ਕਮੈਂਟਾਂ ਦਾ ਜਵਾਬ ਦੇ ਦਿੱਤਾ ਹੈ ਤੇ ਲੋਕਾਂ ਨੂੰ ਵੱਡੀਆਂ ਗੱਲਾਂ ਸੁਣਾ ਦਿੱਤੀਆਂ ਹਨ, ਜਿਸ ਤੋਂ ਬਾਅਦ ਲੋਕਾਂ ਦੇ ਮੂੰਹ ਹੁਣ ਬੰਦ ਹੋ ਜਾਣਗੇ ਤੇ ਲੋਕ ਇਹ ਕਹਿਣੋਂ ਵੀ ਹਟ ਜਾਣਗੇ ਕਿ Meku ਤੇ Anmol ਦਾ ਡਿਵੋਰਸ ਹੋ ਚੁੱਕਿਆ ਹੈ। ਤਾਂ ਹਾਲ ਹੀ ਦੇ ਵਿੱਚ Meku Dhillon ਦੇ ਵੱਲੋਂ Anmol Gill ਦੇ ਨਾਲ ਵੀਡੀਓ ਸ਼ੇਅਰ ਕਰ ਦਿੱਤੀਆਂ ਹਨ ਤੇ ਤੁਸੀਂ ਸਕਰੀਨ ਤੇ ਚੱਲਦੀਆਂ ਦੇਖ ਸਕਦੇ ਹੋ। Meku Dhillon ਨੇ ਆਪਣੇ ਨਾਲ ਕੋਲੈਬੋਰੇਸ਼ਨ ਦੇ ਵਿੱਚ Anmol Gill ਨੂੰ ਨਾਲ ਲੈ ਲਿਆ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਆ ਜਿਹੜੇ ਉਹ ਦੋਨਾਂ ਨੂੰ ਕੀਤੇ ਜਾ ਰਹੇ ਹਨ, ਦੋਨਾਂ ਦੇ ਰਿਸ਼ਤੇ ਨੂੰ ਲੈ ਕੇ ਕੀਤੇ ਜਾ ਰਹੇ ਹਨ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ Meku Dhillon ਨੂੰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਡਿਵੋਰਸ ਹੋ ਚੁੱਕਿਆ ਹੈ ਤੇ Meku ਨੇ ਪਰਸੋਂ ਇੱਕ ਵਲੌਗ ਸ਼ੇਅਰ ਕਰਕੇ ਵੀ ਕਿਹਾ ਸੀ ਕਿ ਉਸ ਨੂੰ ਖੇਤੀ ਦੇ ਕੰਮਕਾਰ ਹਨ, ਇਸ ਕਰਕੇ ਉਹ ਆਪਣੇ ਸਹੁਰੇ ਘਰ ਦੇ ਵਿੱਚ ਨਹੀਂ ਜਾ ਰਹੀ, ਐਵੇਂ ਫਾਲਤੂ ਦੇ ਅਵੇ ਤਵੇ ਕਮੈਂਟ ਕਰਨੇ ਬੰਦ ਕਰੋ ਤੇ ਪਹਿਲਾਂ ਵੀ ਮੈਂ ਹੀ ਖੇਤੀ ਕਰਦੀ ਸੀ, ਜੇਕਰ ਮੈਂ ਹੁਣ ਆਪਣੇ ਘਰ ਆ ਗਈ ਤਾਂ ਕੀ ਹੋ ਗਿਆ। ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਫਿਰ ਵੀ ਕਮੈਂਟ ਕਰਨੇ ਬੰਦ ਨਾ ਕੀਤੇ ਗਏ, ਜਿਸ ਤੋਂ ਬਾਅਦ ਹੁਣ Meku Dhillon ਨੇ Anmol Gill ਦੇ ਨਾਲ ਜਿਵੇਂ ਹੀ ਵੀਡੀਓ ਸ਼ੇਅਰ ਕੀਤੀਆਂ ਗਈਆਂ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਦੋਨਾਂ ਨੂੰ ਕੀਤੇ ਜਾ ਰਹੇ ਹਨ। ਬਾਕੀ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਉਹ ਦੋਨੇ ਹਮੇਸ਼ਾ ਇਕੱਠੇ ਰਹਿਣ ਤੇ ਪ੍ਰਮਾਤਮਾ ਉਹਨਾਂ ਦੀ ਜੋੜੀ ਨੂੰ ਬਣਾਈ ਰੱਖੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।